Hello friends, Shashi Aggarwal channel के अंदर मैं doctor Shashi Aggarwal welcome you all. ਤੇ ਅੱਜ ਆਪਣਾ ਜਿਹੜਾ ਸਬਜੈਕਟ ਹੈਗਾ ਵਿਅਸ਼ਟੀ ਅਰਥਸ਼ਾਸਤਰ, ਜਿਹਦੇ ਵਿੱਚ ਆਪਣਾ ਟੌਪਿਕ ਚੱਲ ਰਿਹਾ ਹੈਗਾ Theories of Profit, ਔਰ ਜਿਹਦੇ ਵਿੱਚ ਅੱਜ ਆਪਾਂ ਕਰਾਂਗੇ ਲਾਭ ਦਾ ਜੋਖਮ ਸਿਧਾਂਤ, ਜਿਹਨੂੰ ਆਪਾਂ ਅੰਗਰੇਜ਼ੀ ਵਿੱਚ ਕਹਿ ਸਕਦੇ ਹੈਗੇ Risk Theory of Profit. ਇਹ ਹੌਲੇ ਨੇ ਆਪਣੀ ਪੁਸਤਕ ਐਂਟਰਪ੍ਰਾਈਜ਼ ਤੇ ਪ੍ਰੋਡਕਸ਼ਨ ਪ੍ਰੋਸੈਸ ਵਿੱਚ ਜੋਖਮ ਦਾ ਸਿਧਾਂਤ ਦਿੱਤਾ ਹੈਗਾ। ਹੌਲੇ ਨੇ ਕਿਹਾ ਕਿ ਜਿਹੜਾ ਉਦਮੀ ਹੈਗਾ, ਉਹਦਾ ਸਭ ਤੋਂ ਮਹੱਤਵਪੂਰਨ ਕੰਮ ਹੁੰਦਾ ਹੈ ਰਿਸਕ ਨੂੰ ਸਹਿਣਾ, ਜੋਖਮ ਨੂੰ ਸਹਿਣਾ, ਕਿਉਂਕਿ ਇੱਕ ਜਿਹੜਾ ਉਦਮੀ ਹੁੰਦਾ ਹੈਗਾ, ਜਿਵੇਂ ਉਤਪਾਦਨ ਦੇ ਹੋਰ ਸਾਧਨ, ਪੂੰਜੀ ਹੈਗੀ ਹੈ, ਕਿਰਤ ਹੈਗੀ ਹੈ, ਭੂਮੀ ਹੈਗੀ ਹੈ, ਉਹਨੂੰ ਇਕੱਠਾ ਕਰਕੇ ਉਤਪਾਦਨ ਸ਼ੁਰੂ ਕਰਦਾ ਹੈਗਾ। ਫਿਰ ਉਹ ਵਸਤੂਆਂ ਦਾ ਨਿਰਮਾਣ ਕਰਦਾ ਹੈਗਾ, ਵਸਤੂਆਂ ਨੂੰ ਉਤਪਾਦਿਤ ਕੀਤਾ ਜਾਂਦਾ, ਫਿਰ ਉਹਨੂੰ ਵੇਚਿਆ ਜਾਂਦਾ। ਬਟ ਉਤਪਾਦਨ ਦੀ ਪ੍ਰਕਿਰਿਆ ਤੇ ਵੇਚਣ ਦੀ ਪ੍ਰਕਿਰਿਆ ਦੇ ਵਿੱਚ ਕਾਫੀ ਅੰਤਰ ਹੁੰਦਾ ਹੈ। ਉਸ ਦੌਰਾਨ ਕਈ ਤਰ੍ਹਾਂ ਦੇ ਪਰਿਵਰਤਨ ਆ ਜਾਂਦੇ ਹੈਗੇ ਹੈ। ਵਿਕਰੀ ਤੋਂ ਪ੍ਰਾਪਤ ਕੁੱਲ ਆਮਦਨ ਲਾਗਤ ਤੋਂ ਵੀ ਘੱਟ ਹੋ ਸਕਦੀ ਹੈ, ਜਿਹਦੇ ਕਰਕੇ ਉਦਮੀ ਨੂੰ ਨੁਕਸਾਨ ਸਹਿਣਾ ਪੈਂਦਾ ਹੈ, ਉਹ ਜੋਖਮ ਸਹਿੰਦਾ ਹੈਗਾ। ਇੱਕ ਉਦਮੀ ਜਿਹਨੇ ਬਿਜ਼ਨਸ ਸ਼ੁਰੂ ਕੀਤਾ ਹੈ, ਉਹ ਜੋਖਮ ਤਾਂ ਹੀ ਉਠਾਏਗਾ ਜਦੋਂ ਬਦਲੇ ਵਿੱਚ ਉਹਨੂੰ ਕੋਈ ਪੁਰਸਕਾਰ ਮਿਲੇ। ਇਹ ਜਿਹੜਾ ਪੁਰਸਕਾਰ ਹੈਗਾ, ਕਿਉਂਕਿ ਉਹ ਜੋਖਮ ਨੂੰ ਸਹਿਣ ਕਰਦਾ ਹੈਗਾ, ਰਿਸਕ ਨੂੰ ਲੈਂਦਾ ਹੈਗਾ, ਉਹਦੇ ਬਦਲੇ ਉਹਨੂੰ ਜਿਹੜਾ ਪੁਰਸਕਾਰ ਮਿਲਦਾ ਹੈ, ਉਹ ਲਾਭ ਅਖਵਾਉਂਦਾ ਹੈਗਾ। ਲਾਭ ਜਿਹੜਾ ਹੈਗਾ, ਜੋਖਮ ਉਠਾਉਣ ਦੀ ਜ਼ਿੰਮੇਵਾਰੀ ਹੈ। ਜੋਖਮ ਤੇ ਲਾਭ ਵਿੱਚ ਸਿੱਧਾ ਸੰਬੰਧ ਹੁੰਦਾ ਹੈ, ਅਨੁਪਾਤਿਕ ਸੰਬੰਧ ਹੁੰਦਾ ਹੈ। ਇਹਦਾ ਮਤਲਬ ਹੁੰਦਾ ਜਿੰਨਾ ਜ਼ਿਆਦਾ ਜੋਖਮ ਹੈ, ਓਨਾ ਹੀ ਜ਼ਿਆਦਾ ਲਾਭ ਹੈ। ਇਸ ਦੇ ਉਲਟ ਜੋਖਮ ਜਿੰਨਾ ਘੱਟ ਹੋਏਗਾ, ਲਾਭ ਵੀ ਓਨਾ ਹੀ ਘੱਟ ਹੋਏਗਾ। ਹਾਲੇ ਦੇ ਮੁਤਾਬਿਕ ਜਿਹੜਾ ਉਦਮੀ ਹੁੰਦਾ, ਉਹਨੂੰ ਚਾਰ ਤਰ੍ਹਾਂ ਦੇ ਜੋਖਮ ਉਠਾਣੇ ਪੈਂਦੇ ਨੇ। ਇੱਕ ਹੁੰਦਾ ਪ੍ਰਤੀਸਥਾਪਨ ਦਾ ਜੋਖਮ, ਮੁੱਖ ਜੋਖਮ, ਅਨਿਸ਼ਚਿਤਤਾ, ਪੁਰਾਣਾ ਪੈ ਜਾਣੇ ਆ। ਦੇਖੋ, ਪ੍ਰਤੀਸਥਾਪਨ ਨੂੰ ਘਿਸਾਵਟ ਵੀ ਕਹਿ ਦਿੰਦੇ ਆ, ਜਿਵੇਂ ਡੈਪਰੀਸੀਏਸ਼ਨ ਜਾਂ ਰਿਪਲੇਸਮੈਂਟ। ਇਹਦਾ ਅਨੁਮਾਨ ਆਪਾਂ ਆਰਾਮ ਨਾਲ ਲਗਾ ਸਕਦੇ ਹਾਂ, ਇਹਨੂੰ ਆਪਾਂ ਲਾਗਤ ਵਿੱਚ ਸ਼ਾਮਲ ਕਰਦੇ ਹਾਂ। ਇਸ ਦੇ ਲਈ ਕੋਈ ਲਾਭ ਨਹੀਂ ਮਿਲਦਾ, ਕਿਉਂਕਿ ਇਹ ਆਪਾਂ ਨੂੰ ਪਤਾ ਹੁੰਦਾ, ਕਿਉਂਕਿ ਇਹ ਜਿਹੜਾ ਜੋਖਮ ਹੈਗਾ, ਇਹਦਾ ਅਨੁਮਾਨ ਆਪਾਂ ਲਗਾ ਸਕਦੇ ਹਾਂ। ਹੁਣ ਜਿਵੇਂ ਮਸ਼ੀਨਾਂ ਪੁਰਾਣੀਆਂ ਪੈ ਜਾਂਦੀਆਂ ਹੈਗੀਆਂ, ਇਹਨਾਂ ਦਾ ਅਨੁਮਾਨ ਲਗਾਉਣਾ ਪੂਰੀ ਤਰ੍ਹਾਂ ਸੰਭਵ ਨਹੀਂ ਹੈਗਾ ਕਿ ਕਿਹੜੀਆਂ ਮਸ਼ੀਨਾਂ ਆਊਟਡੇਟ ਹੋ ਜਾਣਗੀਆਂ। ਫਿਰ ਵੀ ਇਹਨਾਂ ਦੇ ਖਰਚੇ ਨੂੰ ਆਪਾਂ ਲਾਗਤ ਵਿੱਚ ਸ਼ਾਮਲ ਕਰਦੇ ਹੈਗੇ ਹਾਂ। ਜਿਹੜਾ ਮੁੱਖ ਜੋਖਮ ਹੈ, ਇਸ ਕਰਕੇ ਪੈਦਾ ਹੁੰਦਾ ਕਿਉਂਕਿ ਵਸਤੂਆਂ ਨੂੰ ਆਪਾਂ ਉਤਪਾਦਿਤ ਕਰਦੇ ਹਾਂ। ਉਤਪਾਦਨ ਤੇ ਵੇਚਣ ਦੇ ਵਿੱਚ ਅੰਤਰ ਹੁੰਦਾ ਹੈ ਔਰ ਜਿਹਦੇ ਵਿੱਚ ਕਈ ਤਬਦੀਲੀਆਂ ਹੋ ਸਕਦੀਆਂ, ਜਿਨ੍ਹਾਂ ਕਰਕੇ ਆਪਾਂ ਨੂੰ ਜੋਖਮ ਸਹਿਣਾ ਪੈਂਦਾ ਹੈਗਾ। ਔਰ ਜਿਹੜੀ ਮਤਲਬ ਇਹਨਾਂ ਜੋਖਮਾਂ ਕਰਕੇ ਕੀ ਹੁੰਦਾ ਕਿ ਅਨਿਸ਼ਚਿਤ ਪਰਿਵਰਤਨ ਹੋ ਸਕਦੇ ਹੈ, ਜਿਹਦੇ ਕਰਕੇ ਉਦਮੀ ਨੂੰ ਨੁਕਸਾਨ ਵੀ ਹੋ ਸਕਦਾ ਹੈਗਾ। ਜਦੋਂ ਆਪਾਂ ਲਾਗਤ ਵਿੱਚ ਮੁੱਖ ਜੋਖਮ ਅਤੇ ਅਨਿਸ਼ਚਿਤਤਾ ਦਾ ਹਿੱਸਾ ਸ਼ਾਮਲ ਨਹੀਂ ਹੁੰਦਾ, ਕਿਉਂਕਿ ਇਹਨਾਂ ਨੂੰ ਆਪਾਂ ਐਸਟੀਮੇਟ ਨਹੀਂ ਕਰ ਸਕਦੇ, ਤਾਂ ਉਦਮੀ, ਕਿਉਂਕਿ ਦੇਖੋ, ਜਿਹੜਾ ਜੋਖਮ ਹੈਗਾ ਉਦਮੀ ਤਦ ਹੀ ਸਹਿਨ ਕਰੇਗਾ ਜੇ ਬਦਲੇ ਵਿੱਚ ਉਹਨੂੰ ਕੋਈ ਪੁਰਸਕਾਰ ਮਿਲੇ, ਕੋਈ ਰਿਵਾਰਡ ਮਿਲੇ। ਇਹ ਰਿਵਾਰਡ ਹੀ ਲਾਭ ਹੈਗਾ। ਇਹ ਜਿਹੜਾ ਥਿਊਰੀ ਦਿੱਤੀ ਹੈਗੀ ਪ੍ਰੋਫਿਟ ਦੀ ਹੌਲੇ ਨੇ, ਇਹਦਾ ਕ੍ਰਿਟਿਸਿਜ਼ਮ ਕੀਤਾ ਗਿਆ ਅਰਥਸ਼ਾਸਤਰੀਆਂ ਨੇ। ਉਹਨਾਂ ਨੇ ਕਿਹਾ ਕਿ ਜਿਹੜਾ ਲਾਭ ਹੈਗਾ, ਜੋਖਮ ਨੂੰ ਘੱਟ ਕਰਨ ਦਾ ਪੁਰਸਕਾਰ ਹੈ, ਨਾ ਕਿ ਜੋਖਮ ਸਹਿਣ ਦਾ। ਫਿਰ ਸਾਰੇ ਤਰ੍ਹਾਂ ਦੇ ਜੋਖਮ ਦਾ ਪੁਰਸਕਾਰ ਨਹੀਂ ਹੁੰਦਾ। ਨਾਈਟ ਦੇ ਮੁਤਾਬਿਕ ਹਰ ਤਰ੍ਹਾਂ ਦਾ ਜੋਖਿਮ ਦਾ ਪੁਰਸਕਾਰ ਲਾਭ ਨਹੀਂ ਹੁੰਦਾ, ਕਿਉਂਕਿ ਕੁਝ ਰਿਸਕ ਇਹੋ ਜਿਹੇ ਹੁੰਦੇ ਆ ਜਿਨ੍ਹਾਂ ਨੂੰ ਆਪਾਂ ਅਨੁਮਾਨ ਲਗਾ ਸਕਦੇ ਹਾਂ, ਜਿਨ੍ਹਾਂ ਦਾ ਆਪਾਂ ਬੀਮਾ ਕਰਵਾ ਸਕਦੇ ਹਾਂ, ਤੇ ਇਹ ਸਿਰਫ ਅਨਿਸ਼ਚਿਤ ਜੋਖਮਾਂ ਦਾ ਪੁਰਸਕਾਰ ਹੁੰਦਾ ਹੈਗਾ। ਇਹ ਜਿਹੜਾ ਸਿਧਾਂਤ ਹੈਗਾ ਸੰਕੁਚਿਤ ਹੈਗਾ, ਕਿਉਂਕਿ ਇਹਨੇ ਸਿਰਫ ਕਿਹਾ ਹੈਗਾ ਵੀ ਉਦਮੀ ਜੋਖਮ ਸਹਿਨ ਕਰਦਾ, ਇਸ ਕਰਕੇ ਉਹਨੂੰ ਪ੍ਰੋਫਿਟ ਮਿਲਦਾ। ਉਦਮੀ ਬਿਜ਼ਨਸ ਨੂੰ ਅੱਛੇ ਢੰਗ ਨਾਲ ਚਲਾਉਂਦਾ ਹੈਗਾ, ਪ੍ਰਬੰਧ ਕਰਦਾ ਹੈਗਾ, ਏਕਾਧਿਕਾਰ ਦੀ ਸਥਿਤੀ ਹੈਗੀ ਹੈ, ਨਵ ਪਰਿਵਰਤਨ ਆਉਂਦੇ ਆ, ਉਹਦੇ ਕਰਕੇ ਵੀ ਤਾਂ ਲਾਭ ਪੈਦਾ ਹੁੰਦਾ ਹੈ। ਫਿਰ ਲਾਭ ਤੇ ਜੋਖਮ ਵਿੱਚ ਅਨੁਪਾਤਿਕ ਸੰਬੰਧ ਨਹੀਂ ਹੁੰਦਾ।